ਜੋ ਹਜੂਰ ਸਾਹਿਬ ਦੀ ਮਰਿਆਦਾ ਹੈਗੀ ਆ ਇੱਕ ਬੱਕਰੇ ਝਟਕਾਉਣ ਦੀ, ਸੋ ਪਹਿਲਾਂ ਉਹ ਜਿਹੜੀ ਆ ਪੂਰੀ ਕੀਤੀ ਜਾਏਗੀ। ਉਸ ਤੋਂ ਬਾਅਦ ਇਸ ਜਗ੍ਹਾ ਤੋਂ ਅਰਦਾਸ ਬੇਨਤੀ ਕਰਕੇ ਗੁਰੂ ਦੀਆਂ ਫੌਜਾਂ ਇਸ ਜਗ੍ਹਾ ਤੋਂ ਰਵਾਨਾ ਹੋਣਗੀਆਂ। ਇਸ ਗੁਰੂ ਨਗਰੀ ਦੇ ਵਿੱਚ ਹੱਲਾ ਕੱਢਿਆ ਜਾਵੇਗਾ। ਅੱਜ ਗੁਰੂ ਨਗਰੀ ਦੇ ਵਿੱਚ ਲਾਡਲੀਆਂ ਫੌਜਾਂ ਦਾ ਦੇਖਣ ਨੂੰ ਮਿਲ ਰਿਹਾ। ਸੋ ਜੋ ਮਰਿਆਦਾ ਹਜੂਰ ਸਾਹਿਬ ਦੇ ਤਰੀਕੇ ਨਾਲ ਅੱਜ ਇੱਥੇ ਗੁਰੂ ਨਗਰੀ ਦੇ ਵਿੱਚ ਨਿਭਾਈ, ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਦਿਖਾ ਰਹੇ ਹਾਂ। ਹਜੂਰ ਸਾਹਿਬ ਦੇ ਸਿੰਘ ਅੱਜ ਪਹੁੰਚੇ ਨੇ, ਜੈਕਾਰਿਆਂ ਦੀ ਗੂੰਜ ਜਿਹੜੀ ਆ ਉਹ ਤੁਸੀਂ ਜ਼ਰੂਰ ਸੁਣ ਰਹੇ ਹੋਵੋਗੇ। ਸੋ ਬਿਲਕੁਲ ਜਿਸ ਤਰੀਕੇ ਨਾਲ ਸੰਗਤਾਂ ਦੇ ਵਿੱਚ ਜੋ ਮਰਿਆਦਾ ਹੈਗੀ ਆ, ਸੋ ਉਸ ਨੂੰ ਲੈ ਕੇ ਜ਼ਰੂਰ ਉਹ ਇਸ ਜਗ੍ਹਾ ਤੇ ਅਦਾ ਕੀਤੀ ਗਈ ਆ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਜ਼ੂਰ ਸਾਹਿਬ ਜਦੋਂ ਨੰਦੇੜ ਦੀ ਧਰਤੀ ਤੇ ਗਏ ਸੀ, ਜਦੋਂ ਬੰਦਾ ਸਿੰਘ ਬਹਾਦਰ, ਮਾਧੋ ਦਾਸ ਬੈਰਾਗੀ ਜੀ ਜਦੋਂ ਪਲੰਗੇ ਤੇ ਜਦੋਂ ਮਹਾਰਾਜ ਆ ਕੇ ਬੈਠੇ, ਜਦੋਂ ਉਹਨਾਂ ਵੀਰਾਂ ਨੇ ਜ਼ੋਰ ਲਾਇਆ, ਨਹੀਂ ਪਲੰਗਾ ਪਲਟਿਆ। ਫਿਰ ਮਹਾਰਾਜ ਨੇ ਕਿਹਾ ਜਿਹੜੇ ਚਟੰਗੇ ਚੁੰਗੇ ਸਾਰੇ ਉਹਨਾਂ ਨੇ ਮਹਾਰਾਜ ਕਿਹਾ ਝਟਕ ਦੋ, ਫਿਰ ਝਟਕ ਕੇ ਸਾਰਿਆਂ ਸੰਗਤਾਂ ਨੂੰ ਪ੍ਰਸ਼ਾਦ ਜਿਹੜਾ ਛਕਾਇਆ ਗਿਆ।
ਕੀ ਪ੍ਰਥਾ ਆ, ਰੋਜ਼ ਜਿਹੜਾ ਬੱਕਰਾ ਝਟਕਾਉਂਦੇ ਆ ਸ਼ਾਮ ਨੂੰ?
ਦੀ ਪ੍ਰਥਾ ਇਹੋ ਹੀ ਆ, ਮਤਲਬ ਸ਼ਸਤਰਾਂ ਨੂੰ ਤਿਲਕ ਲੱਗਦਾ ਵਾ ਤੇ ਜਿਹੜੇ ਸੰਗਤਾਂ 'ਚ ਪ੍ਰਸ਼ਾਦ ਰਾਹੀਂ ਵਰਤਾਇਆ ਜਾਂਦਾ ਵਾ।
ਤਾਂ ਸੱਚੇ ਪਾਤਸ਼ਾਹ ਜੀ, ਇਹ ਗੁਰੂ ਸਾਹਿਬ ਸ਼ੁਰੂ ਤੋਂ ਹੀ ਝਟਕਦੇ ਆ ਰਹੇ ਨੇ। ਨਿਹੰਗ ਸਿੰਘ ਜਿਹੜੀਆਂ ਫੌਜਾਂ ਨੇ ਆਪਣੀਆਂ, ਇਹ ਸ਼ੁਰੂ ਤੋਂ ਰਵਾਇਤੀ ਹੈ ਇਹਨਾਂ ਦੀ।
ਦੇਖ ਰਹੇ ਸੀ ਹੁਣੇ ਤੁਸੀਂ ਤਿਲਕ ਲਗਾ ਰਹੇ ਸੀ ਸ਼ਸਤਰਾਂ ਨੂੰ।
ਸ਼ਾਸਤਰਾਂ ਨੂੰ ਤਿਲਕ ਲਾਉਣਾ ਜ਼ਰੂਰੀ ਹੈ, ਕਿਉਂਕਿ ਸ਼ਾਸਤਰਾਂ ਦੀ ਖੁਰਾਕ ਆ ਬਾਬਾ ਜੀ। ਜਿਹੜਾ ਇਹ ਖੂਨ ਆ, ਜੋ ਰੱਤ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਦਾ ਬਲੱਡ, ਉਹ ਇਹ ਸ਼ਸਤਰਾਂ ਦੀ ਖੁਰਾਕ ਆ।
ਸੰਗਤਾਂ ਦੇ ਬੜੇ ਸਵਾਲ ਹੁੰਦੇ ਕਿ ਇਸ ਤਰੀਕੇ ਨਾਲ ਜੀਵ ਹੱਤਿਆ ਕਰਨੀ ਜਾਂ ਅਜਿਹਾ ਕਰਨਾ ਨਹੀਂ ਮਰਿਆਦਾ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ, ਕਈਆਂ ਦੇ ਸਵਾਲ ਹੁੰਦੇ।
ਦਰਅਸਲ ਕਿਆ ਹੈ, ਜੋ ਨਿਹੰਗ ਸਿੰਘ ਹੈ, ਇਹ ਫੌਜ ਹੈ ਬਾਬਾ ਜੀ, ਇਹ ਛਤਰੀ ਨੇ, ਇਹਨਾਂ ਦਾ ਤਾਂ ਧਰਮ ਹੈ, ਕਿਉਂਕਿ ਜੇ ਬੱਕਰਾ ਖੜੇ ਬੱਕਰੇ ਦੀ ਕਿਰਪਾਨ ਕਰਨਗੇ ਯੁੱਧ, ਜੰਗ ਯੁੱਧ ਕਿੱਦਾਂ ਲੜਨਗੇ ਜੀ?
ਹਾਥੀ ਘੋੜਿਆਂ ਦੇ ਨਾਲ ਇਹ ਹੱਲਾ ਅੱਜ ਕੱਢਿਆ ਜਾਣਾ ਹੈ। ਇਸ ਹੱਲੇ ਦੇ ਵਿੱਚ ਤਿੰਨ ਹਾਥੀ ਅਤੇ ਕਈ ਘੋੜੇ ਵੀ ਜਿਹੜੇ ਆ ਉਹ ਮੌਜੂਦ ਹੋਣਗੇ। ਅੱਜ ਪਹਿਲੇ ਪ੍ਰਕਾਸ਼ ਗੁਰਪੁਰਬ ਮੌਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਬੁਰਜ ਤੇ ਹਜੂਰੀ ਨਿਹੰਗ ਸਿੰਘ ਪਹੁੰਚੇ ਨੇ। ਹਜੂਰ ਸਾਹਿਬ ਤੋਂ ਇੱਕ ਵੱਡਾ ਇਕੱਠ ਜਿਹੜਾ ਆ ਇਸ ਜਗ੍ਹਾ ਤੇ ਹੋਇਆ। ਇਸ ਜਗ੍ਹਾ ਤੋਂ ਇੱਕ ਹੱਲਾ ਕੱਢਿਆ ਜਾਣਾ ਹੈ ਜੋ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਹੋਵੇਗਾ। ਖਾਲਸਾ ਜਾਹੋ ਜਲਾਲ ਦੇ ਨਾਲ ਆਪਣੇ ਜੋਹਰ ਦਿਖਾਏਗਾ। ਸੋ ਜ਼ਰੂਰ ਤਸਵੀਰਾਂ ਜੇਕਰ ਦਿਖਾਈਏ ਤਾਂ ਨੀਲੇ ਬਾਣੇ ਵਾਲੀਆਂ ਫੌਜਾਂ ਅੱਜ ਇਸ ਜਗ੍ਹਾ ਤੇ ਪਹੁੰਚੀਆਂ ਨੇ। ਜੋ ਹਜੂਰ ਸਾਹਿਬ ਦੀ ਮਰਿਆਦਾ ਹੈਗੀ ਆ ਇੱਕ ਬੱਕਰੇ ਝਟਕਾਉਣ ਦੀ, ਸੋ ਪਹਿਲਾਂ ਉਹ ਜਿਹੜੀ ਆ ਪੂਰੀ ਕੀਤੀ ਜਾਏਗੀ। ਉਸ ਤੋਂ ਬਾਅਦ ਇਸ ਜਗ੍ਹਾ ਤੋਂ ਅਰਦਾਸ ਬੇਨਤੀ ਕਰਕੇ ਗੁਰੂ ਦੀਆਂ ਫੌਜਾਂ ਇਸ ਜਗ੍ਹਾ ਤੋਂ ਰਵਾਨਾ ਹੋਣਗੀਆਂ। ਇਸ ਗੁਰੂ ਨਗਰੀ ਦੇ ਵਿੱਚ ਹੱਲਾ ਕੱਢਿਆ ਜਾਵੇਗਾ। ਸੋ ਤਸਵੀਰਾਂ ਜੇਕਰ ਜ਼ਰੂਰ ਸਹਿਯੋਗੀ ਨੂੰ ਕਹਾਂਗੇ ਕਿ ਦਿਖਾਈਆਂ ਜਾਣ। ਖਾਸ ਕਰਕੇ ਜੋ ਹਜੂਰ ਸਾਹਿਬ ਦੀ ਮਰਿਆਦਾ ਆ ਉਹ ਇਸ ਗੁਰੂ ਘਰ ਦੇ ਵਿੱਚ ਕੀਤੀ ਜਾ ਰਹੀ ਹੈ ਬੱਕਰੇ ਝਟਕਾਉਣ ਦੀ ਮਰਿਆਦਾ। ਸੋ ਅੱਜ ਇੱਕ ਜਗ੍ਹਾ ਕੱਢਿਆ ਜਾਣਾ ਜੋ ਅੰਮ੍ਰਿਤਸਰ ਦੇ ਅਲੱਗ-ਅਲੱਗ ਮੁਹੱਲਿਆਂ ਤੋਂ ਹੁੰਦਾ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਸ ਦੀ ਸਮਾਪਤੀ ਹੋਵੇਗੀ। ਤੱਕ ਜੇਕਰ ਝਾਤ ਮਾਰੀਏ ਤਾਂ ਸੰਗਤਾਂ ਦਾ ਵੱਡਾ ਇਕੱਠ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ। ਅਸ ਕਿਰਪਾਨ ਖੰਡੋ ਖੜਗ ਤਬਕ ਤਬਰੇ ਅਰ ਤੀਰ, ਸੈਫ ਸਰੋਹੀ ਸਹਿ ਧੀਰੀਏ ਹਮਾਰੇ ਪੀਰ। ਸੋ ਉਹ ਪੀਰ ਜਿਨ੍ਹਾਂ ਨੂੰ ਸ਼ਸਤਰਾਂ ਨੂੰ ਆਖਿਆ ਗਿਆ, ਸੋ ਉਸ ਨੂੰ ਤਿਲਕ ਲਗਾਇਆ ਜਾਂਦਾ, ਜੋ ਬੱਕਰਾ ਝਟਕਾਉਂਦੇ ਨੇ ਉਹਨਾਂ ਸ਼ਸਤਰਾਂ ਨੂੰ ਉਹਦਾ ਖੂਨ ਲਗਾਇਆ ਜਾਂਦਾ। ਸੋ ਇਹ ਮਰਿਆਦਾ ਅੱਜ ਗੁਰੂ ਨਗਰੀ ਦੇ ਵਿੱਚ ਲਾਡਲੀਆਂ ਫੌਜਾਂ ਦਾ ਦੇਖਣ ਨੂੰ ਮਿਲ ਰਿਹਾ। ਸੋ ਜੋ ਮਰਿਆਦਾ ਹਜੂਰ ਸਾਹਿਬ ਦੇ ਤਰੀਕੇ ਨਾਲ ਅੱਜ ਇੱਥੇ ਗੁਰੂ ਨਗਰੀ ਦੇ ਵਿੱਚ ਨਿਭਾਈ, ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਦਿਖਾ ਰਹੇ ਹਾਂ। ਹਜੂਰ ਸਾਹਿਬ ਦੇ ਸਿੰਘ ਅੱਜ ਪਹੁੰਚੇ ਨੇ, ਜੈਕਾਰਿਆਂ ਦੀ ਗੂੰਜ ਜਿਹੜੀ ਆ ਉਹ ਤੁਸੀਂ ਜ਼ਰੂਰ ਸੁਣ ਰਹੇ ਹੋਵੋਗੇ। ਜੇਕਰ ਗੱਲ ਤਾਂ ਇਹ ਘਿਓ ਮੰਡੀ ਚੌਂਕ ਅਕਾਲੀ ਬਾਬਾ ਫੁੱਲਾ ਸਿੰਘ ਜੀ ਦੇ ਬੁਰਜ ਤੋਂ ਅੱਜ ਇੱਕ ਵੱਡਾ ਹੱਲਾ ਕੱਢਿਆ ਜਾਣਾ ਹੈ। ਲੱਖ ਦੀ ਗਿਣਤੀ ਦੇ ਵਿੱਚ ਇਸ ਹੱਲੇ ਦੇ ਵਿੱਚ ਸਿੱਖ ਸੰਗਤਾਂ, ਹਜ਼ੂਰੀ ਸੰਗਤਾਂ ਜਾਂ ਸਰਮੌਰ ਜਥੇਬੰਦੀਆਂ ਸ਼ਮੂਲੀਅਤ ਕਰਨਗੀਆਂ। ਸੋ ਇਹ ਵੱਡਾ ਹੱਲਾ ਜਿਸ ਦੇ ਵਿੱਚ ਹਾਥੀ ਘੋੜਿਆਂ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਅਤੇ ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਹੱਲਾ ਕੱਢਿਆ ਜਾਵੇਗਾ। ਜ਼ਰੂਰ ਹਰ ਸਾਲ ਦੀ ਤਰ੍ਹਾਂ ਉਡੀਕ ਰਹਿੰਦੀ ਹੈ, ਸੰਗਤਾਂ ਦੇ ਮਨ ਦੇ ਵਿੱਚ ਇੱਕ ਆਸ ਰਹਿੰਦੀ ਹੈ ਕਿ ਕਦੋਂ ਇਹ ਦਿਨ ਫੌਜ ਨਗਰੀ ਦੇ ਵਿੱਚ ਇਸ ਤਰੀਕੇ ਨਾਲ ਜਾਹੋ ਜਲਾਲ ਦੇ ਨਾਲ। ਸੋ ਬਿਲਕੁਲ ਇਕੱਠ ਨਜ਼ਰ ਆ ਰਿਹਾ ਹੋਵੇ। ਸੋ ਬਿਲਕੁਲ ਜਿਸ ਤਰੀਕੇ ਨਾਲ ਸੰਗਤਾਂ ਦੇ ਵਿੱਚ ਜੋ ਮਰਿਆਦਾ ਹੈਗੀ ਆ, ਸੋ ਉਸ ਨੂੰ ਲੈ ਕੇ ਜ਼ਰੂਰ ਉਹ ਇਸ ਜਗ੍ਹਾ ਤੇ ਅਦਾ ਕੀਤੀ ਗਈ ਆ, ਕਿਉਂਕਿ ਇਹ ਮਰਿਆਦਾ ਜੋ ਹੈਗੀ ਆ ਉਸ ਬਾਰੇ ਆਪਾਂ ਜਾਣਾਂਗੇ ਵੀ ਜੋ ਗੁਰੂ ਦੀਆਂ ਫੌਜਾਂ ਇੱਥੇ ਪਹੁੰਚੀਆਂ ਨੇ ਕਿ ਆਖਰ ਇਹ ਮਰਿਆਦਾ ਕਿਉਂ ਪੂਰੀ ਕੀਤੀ ਜਾਂਦੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਪਿਆਰਿਓ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ ਜੀ। ਟਾਰਜਨ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਏ ਸ੍ਰੀ ਅਨੰਦਪੁਰ ਸਾਹਿਬ ਤੋਂ।
ਪਿਆਰਿਓ, ਬੱਕਰੇ ਝਟਕਾਉਣ ਦੀ ਖਾਸ ਕਰਕੇ ਜਿਹੜੀ ਪ੍ਰਥਾ ਹਜੂਰ ਸਾਹਿਬ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਕਈ ਵਾਰ ਅਕਸਰ ਜਦੋਂ ਹਜੂਰੀ ਸਿੰਘ ਆਉਂਦੇ ਨੇ ਤਾਂ ਪਹੁੰਚਦੇ ਨੇ, ਉਦੋਂ ਦੇਖਣ ਨੂੰ ਮਿਲਦਾ। ਥੋੜ੍ਹਾ ਦੱਸ ਸਕਦੇ ਹੋ ਕੀ ਇਤਿਹਾਸ ਜੁੜਦਾ ਹੈ, ਕਿਉਂ ਬੱਕਰੇ ਜਿਹੜੇ ਨੇ ਉਹ ਝਟਕਾਏ ਜਾਂਦੇ ਨੇ?
ਇਹ ਖਾਲਸੇ ਪੰਥ ਦੀ ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਜ਼ੂਰ ਸਾਹਿਬ ਜਦੋਂ ਨੰਦੇੜ ਦੀ ਧਰਤੀ ਤੇ ਗਏ ਸੀ, ਜਦੋਂ ਬੰਦਾ ਸਿੰਘ ਬਹਾਦਰ ਮਾਧੋ ਦਾਸ ਬੈਰਾਗੀ ਜੀ ਜਦੋਂ ਪਲੰਗੇ ਤੇ ਜਦੋਂ ਮਹਾਰਾਜ ਆ ਕੇ ਬੈਠੇ, ਜਦੋਂ ਉਹਨਾਂ ਵੀਰਾਂ ਨੇ ਜ਼ੋਰ ਲਾਇਆ, ਨਹੀਂ ਪਲੰਗਾ ਪਲਟਿਆ। ਫਿਰ ਮਹਾਰਾਜ ਨੇ ਕਿਹਾ ਜਿਹੜੇ ਚਟੰਗੇ ਚੁੰਗੇ ਸਾਰੇ ਉਹਨਾਂ ਨੇ ਮਹਾਰਾਜ ਕਿਹਾ ਝਟਕ ਦੋ, ਫਿਰ ਝਟਕ ਕੇ ਸਾਰਿਆਂ ਸੰਗਤਾਂ ਨੂੰ ਪ੍ਰਸ਼ਾਦ ਜਿਹੜਾ ਛਕਾਇਆ ਗਿਆ। ਇਸ ਕਰਕੇ ਜਿਹੜੀ ਮਰਿਆਦਾ ਉਹ ਪਰਪੱਕ ਆ, ਹੋਣੀ ਪਰਪੱਕ ਆ, ਇਸ ਕਰਕੇ ਚਟੰਗੇ ਜਿਹੜੇ ਝਟਕਾਏ ਜਾਂਦੇ ਨੇ।
ਤੇ ਉੱਥੋਂ ਦੀ ਕੀ ਪ੍ਰਥਾ ਆ? ਰੋਜ਼ ਜਿਹੜਾ ਬੱਕਰਾ ਝਟਕਾਉਂਦੇ ਆ ਸ਼ਾਮ ਨੂੰ?
ਉੱਥੋਂ ਦੀ ਪ੍ਰਥਾ ਇਹੋ ਹੀ ਆ, ਮਤਲਬ ਸ਼ਸਤਰਾਂ ਨੂੰ ਤਿਲਕ ਲੱਗਦਾ ਵਾ ਤੇ ਜਿਹੜੇ ਸੰਗਤਾਂ 'ਚ ਪ੍ਰਸ਼ਾਦ ਰਾਹੀਂ ਵਰਤਾਇਆ ਜਾਂਦਾ ਵਾ।
ਸੰਗਤਾਂ ਦੇ ਵਿੱਚ ਫਿਰ ਪ੍ਰਸ਼ਾਦ ਇਹਨੂੰ ਬਣਾ ਕੇ ਤਿਆਰ ਕਰਦੇ ਹੋ ਜਾਂ ਕਿਸ ਤਰੀਕੇ ਨਾਲ?
ਹਾਂਜੀ, ਬਣਾ ਕੇ ਤਿਆਰ ਕਰੀਦਾ। ਹਾਂਜੀ।
ਤੇ ਰੋਜ਼ ਉੱਥੇ ਲੰਗਰ ਲਾਉਂਦੇ ਹੋ ਇਸ ਚੀਜ਼ ਦਾ?
ਮਤਲਬ ਜਦੋਂ ਕੋਈ ਜੋੜ ਮੇਲਾ ਜਾਂ ਕੋਈ ਪ੍ਰੋਗਰਾਮ ਹੁੰਦਾ ਵਾ, ਜਿੱਦਾਂ ਕੋਈ ਸੁੱਖਣਾ ਜਿੱਦਾਂ ਕੋਈ ਚੜਾਉਂਦਾ ਵਾ, ਉਹ ਹਿਸਾਬ ਨਾਲ ਆਪਾਂ ਜਿੱਦਾਂ ਲੰਗਰ ਲਾਇਆ ਜਾਂਦਾ ਵਾ।
ਠੀਕ ਹੈ, ਠੀਕ ਹੈ।
ਹਾਂਜੀ।
ਪਹੁੰਚੇ ਹੋ ਗੁਰੂ ਨਗਰੀ 'ਚ, ਪਹਿਲਾ ਪ੍ਰਕਾਸ਼ ਪੁਰਬ ਉਤਸਵ ਹੀ ਹੈ, ਕਿੱਦਾਂ ਮਹਿਸੂਸ ਕਰਦੇ ਹੋ ਅੱਜ ਗੁਰੂ ਨਗਰੀ 'ਚ ਪਹੁੰਚ ਕੇ?
ਹਾਂਜੀ, ਬਹੁਤ ਵਧੀਆ। ਹਾਂਜੀ।
ਕਿੰਨੀਆਂ ਕੁ ਫੌਜਾਂ ਆਈਆਂ ਨੇ ਤੁਹਾਡੇ ਨਾਲ?
ਫੌਜਾਂ ਬੇਅੰਤ ਆਈਆਂ ਮਤਲਬ। ਹਾਂਜੀ।
ਕਿੱਥੋਂ ਕਿੱਥੋਂ ਹੱਲਾ ਕੱਢਿਆ ਜਾਣਾ, ਸਮਾਪਤੀ ਕਿੱਥੇ ਹੋਏਗੀ ਇਸ ਦੀ?
ਇਹਦੀ ਸਮਾਪਤੀ ਹੋਏਗੀ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੇ। ਹਾਂਜੀ, ਉੱਥੇ ਮਹੱਲਾ ਹਰਿਮੰਦਰ ਸਾਹਿਬ ਤੋਂ ਜਿਹੜੀ ਪਾਲਕੀ ਉਹ ਇੱਥੇ ਆ ਗਈ ਆ ਤੇ ਇੱਥੋਂ ਸਟੇਸ਼ਨ ਤੇ ਜਾਏਗੀ ਤੇ ਸਟੇਸ਼ਨ ਤੋਂ ਫਿਰ ਇਹਨਾਂ ਹਜ਼ੂਰ ਸਾਹਿਬ ਨੂੰ ਚਾਲਾ ਮਾਰ ਦਿੱਤਾ ਜਾਏਗਾ ਅੱਜ।
ਹਰਿਮੰਦਰ ਸਾਹਿਬ ਵੀ ਜਾਓਗੇ? ਇੱਦਾਂ ਹੀ ਤੁਸੀਂ ਹਜ਼ੂਰ ਸਾਹਿਬ ਨੂੰ ਚਾਲੇ ਪਾਉਣੇ ਆ।
ਹਾਂਜੀ ਹਾਂਜੀ।
ਧੰਨਵਾਦ ਪਿਆਰਿਓ, ਧੰਨਵਾਦ। ਸੋ ਬਿਲਕੁਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਹ ਜੋ ਪ੍ਰਥਾ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਟਾਈਮ ਤੋਂ ਜੋ ਚੱਲਦੀ ਆ ਰਹੀ ਆ, ਸੋ ਉਸ ਨੂੰ ਲੈ ਕੇ ਜ਼ਰੂਰ ਵੱਡਾ ਉਤਸ਼ਾਹ ਹਰ ਇੱਕ ਸੰਗਤ ਦੇ ਵਿੱਚ ਹੈਗਾ ਆ। ਗੱਲਬਾਤ ਜਿਹੜੀ ਆਪਾਂ ਹੋਰ ਸਿੰਘਾਂ ਨਾਲ ਕਰਾਂਗੇ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਪਿਆਰਿਓ ਤੁਹਾਡਾ?
ਬਲਜੀਤ ਸਿੰਘ ਬਾਬਾ ਜੀ,
ਕਿਹੜੀ ਜਗ੍ਹਾ ਤੋਂ ਆਏ ਪਿਆਰਿਓ? ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਅੱਜ ਪਹੁੰਚੇ ਹੋ ਇੱਥੇ।
ਫਤਿਹਗੜ੍ਹ ਸਾਹਿਬ ਤੋਂ ਜੀ।
ਖਾਸ ਕਰਕੇ ਇਹ ਜਿਹੜੀ ਪੰਜਾਬ ਦੇ ਵਿੱਚ ਆਪਾਂ ਅੱਜ ਬੱਕਰਾ ਝਟਕਾਇਆ ਅੰਮ੍ਰਿਤਸਰ ਗੁਰੂ ਨਗਰੀ 'ਚ, ਹਜੂਰ ਸਾਹਿਬ ਦੇ ਵਿੱਚ ਝਟਕਾਉਂਦੇ ਆ ਰਹੇ ਨੇ, ਥੋੜਾ ਇਤਿਹਾਸ ਜ਼ਿਕਰ ਕਰੋਗੇ ਸੰਗਤਾਂ ਨਾਲ?
ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਗੁਰੂ ਸਾਹਿਬ ਸ਼ੁਰੂ ਤੋਂ ਹੀ ਝਟਕਦੇ ਆ ਰਹੇ ਨੇ। ਨਿਹੰਗ ਸਿੰਘ ਜਿਹੜੀਆਂ ਫੌਜਾਂ ਨੇ ਆਪਣੀਆਂ, ਇਹ ਸ਼ੁਰੂ ਤੋਂ ਰਵਾਇਤੀ ਹੈ ਇਹਨਾਂ ਦੀ, ਕਿਉਂਕਿ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਜਦੋਂ ਆਪਾਂ ਨੇ ਉਰੇ ਬੱਕਰਾ ਝਟਕਿਆ ਹੈ, ਨਹੀਂ ਗੁਪਤ ਤਾਂ ਝਟਕਦੇ ਝਟਕਦੇ ਨੇ।
ਕਿਉਂਕਿ ਜਦੋਂ ਵੀ ਹਜੂਰੀ ਸਿੰਘ ਆਉਣ ਖਾਸ ਕਰਕੇ ਹਜੂਰ ਸਾਹਿਬ ਤੋਂ, ਉਦੋਂ ਹੀ ਖਾਸ ਕਰਕੇ ਜਿਹੜੇ ਬੱਕਰੇ ਝਟਕਾਏ ਜਾਂਦੇ।
ਹਾਂਜੀ ਹਾਂਜੀ। ਨਹੀਂ ਝਟਕੇ ਜਾਂਦੇ ਨੇ, ਸਵੇਰੇ ਵੀ ਝਟਕੇ ਗਏ ਨੇ, ਅੰਮ੍ਰਿਤ ਵੇਲੇ ਵੀ ਝਟਕਦੇ ਨੇ, ਇਹ ਕੋਈ ਨਵੀਂ ਗੱਲ ਨਹੀਂ, ਪਰ ਦਿਨ ਦੇ ਵਿੱਚ ਅੱਜ ਸ਼ਰੇਆਮ ਕਹਿਣ ਦਾ ਮਤਲਬ ਪਹਿਲੀ ਵਾਰੀ ਇਹ ਤੁਹਾਨੂੰ ਦੇਖਣ ਨੂੰ ਮਿਲਿਆ ਜੀ।
ਦੇਖ ਰਹੇ ਸੀ ਹੁਣੇ ਤੁਸੀਂ ਤਿਲਕ ਲਗਾ ਰਹੇ ਸੀ ਸ਼ਸਤਰਾਂ ਨੂੰ।
ਸ਼ਾਸਤਰਾਂ ਨੂੰ ਤਿਲਕ ਲਾਉਣਾ ਜ਼ਰੂਰੀ ਹੈ, ਕਿਉਂਕਿ ਸ਼ਾਸਤਰਾਂ ਦੀ ਖੁਰਾਕ ਆ ਬਾਬਾ ਜੀ ਇਹ। ਜਿਹੜਾ ਇਹ ਖੂਨ ਆ, ਜੋ ਰੱਤ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ ਇਹਦਾ ਬਲੱਡ, ਉਹ ਇੱਕ ਸ਼ਾਸਤਰਾਂ ਦੀ ਖੁਰਾਕ ਆ, ਕਿਉਂਕਿ ਸ਼ਾਸਤਰਾਂ ਨੂੰ ਜੇ ਆਪਾਂ ਇਹਨਾਂ ਦੀ ਖੁਰਾਕ ਨਹੀਂ ਦੇਵਾਂਗੇ ਤੇ ਫਿਰ ਸ਼ਾਸਤਰ ਇੱਦਾਂ
ਤੇ ਕਈ ਜਿਵੇਂ ਸੰਗਤਾਂ ਦੇ ਬੜੇ ਸਵਾਲ ਹੁੰਦੇ ਕਿ ਇਸ ਤਰੀਕੇ ਨਾਲ ਜੀਵ ਹੱਤਿਆ ਕਰਨੀ ਜਾਂ ਅਜਿਹਾ ਕਰਨਾ ਨਹੀਂ ਮਰਿਆਦਾ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ, ਕਈਆਂ ਦੇ ਸਵਾਲ ਹੁੰਦੇ ਆ।
ਅਸੀਂ ਦਰਅਸਲ ਪਤਾ ਕਿਆ, ਦਰਅਸਲ ਕਿਆ ਹੈ, ਜੋ ਨਿਹੰਗ ਸਿੰਘ ਹੈ ਫੌਜ ਹੈ ਬਾਬਾ ਜੀ, ਇਹ ਛਤਰੀ ਨੇ, ਇਹਨਾਂ ਦਾ ਤਾਂ ਧਰਮ ਹੈ, ਕਿਉਂਕਿ ਜੇ ਬੱਕਰਾ ਖੜੇ ਬੱਕਰੇ ਦੀ ਕਿਰਪਾਨ ਕਰਨਗੇ ਯੁੱਧ ਜੰਗ ਯੁੱਧ ਕਿੱਦਾਂ ਲੜਨਗੇ ਜੀ?
ਠੀਕ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਅੱਜ ਲਾਡਲੀਆਂ ਫੌਜਾਂ ਇਸ ਗੁਰੂ ਨਗਰੀ ਦੇ ਵਿੱਚ ਪਹੁੰਚੀਆਂ ਨੇ, ਖਾਸਾ ਉਤਸ਼ਾਹ ਨਜ਼ਰ ਆ ਰਿਹਾ ਹੈਗਾ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਪਿਆਰਿਓ ਤੁਹਾਡਾ? ਕਿਹੜੀ ਜਗ੍ਹਾ ਤੋਂ ਆਏ ਹੋ?
ਬਾਬਾ ਜੀ ਉੱਧਰ।
ਗੱਲ ਤੇ ਕਰੋ। ਸੋ ਬਿਲਕੁਲ ਜ਼ਰੂਰ ਹੋਰ ਸੰਗਤਾਂ ਨਾਲ ਆਪਾਂ ਗੱਲਬਾਤ ਜਿਹੜੀ ਉਹ ਜਾਰੀ ਰੱਖਾਂਗੇ ਕਿ ਅੱਜ ਗੁਰੂ ਨਗਰੀ ਦੇ ਵਿੱਚ ਖਾਸ ਕਰਕੇ ਹੱਲਾ ਕੱਢਿਆ ਜਾਣਾ ਹੈ, ਸੋ ਉਸ ਨੂੰ ਲੈ ਕੇ ਕੀ ਕੀ ਤਿਆਰੀਆਂ ਜਿਹੜੀਆਂ ਨੇ ਉਹ ਉਲੀਕੀਆਂ ਗਈਆਂ ਨੇ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਕੀ ਨਾਮ ਤੁਹਾਡਾ?
ਅਨਮੋਲਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੋਂ ਹੀ, ਅੰਮ੍ਰਿਤਸਰ ਲੋਕਲ।
ਲੋਕਲ ਹੀ ਹੋ। ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਖਾਸ ਇਸ ਹੱਲੇ ਦੇ ਵਿੱਚ?
ਬਾਈ ਇੱਥੇ ਹੁਣ ਆਪਣਾ ਜਾਣਗੇ ਆਪਣੇ ਇੱਥੋਂ, ਪਹਿਲਾਂ ਤੇ ਸੁਬਾਹ ਪਹਿਲਾ ਪ੍ਰਕਾਸ਼ ਸੀ ਨਾ ਅੱਜ, ਤੇ ਇਹਨਾਂ ਨੇ ਪਹਿਲਾਂ ਨਗਰ ਕੀਰਤਨ ਕੱਢਿਆ, ਠੀਕ ਆ, ਫਿਰ ਇੱਥੇ ਆਏ ਹਜ਼ੂਰ ਸਾਹਿਬ ਤੋਂ ਆਏ ਜਿਹੜੇ ਉਹਨਾਂ ਨੂੰ, ਹੁਣ ਇਹ ਆਪਣਾ ਵਾਪਸੀ ਜਾਣਗੇ, ਹੱਲਾ ਕੱਢਣਗੇ, ਇੱਥੋਂ ਜਾਣਗੇ ਸਾਰੇ ਜਾਣੇ। ਹਾਂਜੀ। ਤੇ ਹਾਂਜੀ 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 ਜ਼ਰੂਰ, ਪਹਿਲਾਂ ਹਾਥੀ ਵੀ ਉੱਥੋਂ ਹਾਥੀ ਲਿਆਂਦੇ ਇਹਨਾਂ ਨੇ ਹਜ਼ੂਰ ਸਾਹਿਬ ਤੋਂ, ਹੁਣ ਵੀ ਲੈ ਕੇ ਜਾਣਗੇ ਵਾਪਸੀ।
ਕੀ ਹਾਥੀ ਘੋੜੇ ਵੀ ਇਸ ਤੇ ਸ਼ਾਮਲ ਹੋਣਗੇ?
ਹਾਂਜੀ ਹਾਂਜੀ।
ਸੋ ਬਿਲਕੁਲ ਇਹ ਲਾਡਲੀਆਂ ਫੌਜਾਂ ਦੀ ਜੇਕਰ ਗੱਲ ਕਰਾਂ ਤਾਂ ਜ਼ਰੂਰ ਹਾਥੀ ਘੋੜਿਆਂ ਦੇ ਨਾਲ ਇਹ ਹੱਲਾ ਅੱਜ ਕੱਢਿਆ ਜਾਣਾ ਹੈ। ਇਸ ਹੱਲੇ ਦੇ ਵਿੱਚ ਤਿੰਨ ਹਾਥੀ ਅਤੇ ਕਈ ਘੋੜੇ ਵੀ ਜਿਹੜੇ ਆ ਉਹ ਮੌਜੂਦ ਹੋਣਗੇ। ਦਲ ਬਾਬਾ ਬਿਧੀ ਚੰਦ ਜੀ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੋਇਆ। ਖਾਸ ਕਰਕੇ ਹੋਰ ਸੰਗਤਾਂ ਨਾਲ ਗੱਲਬਾਤ ਕਰਦੇ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਤੁਹਾਡਾ?
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਨਰਿੰਦਰ ਸਿੰਘ ਜੀ।
ਪਿਆਰਿਓ, ਅੱਜ ਪਹਿਲਾ ਪ੍ਰਕਾਸ਼ ਪੁਰਬ ਵੀ ਹੈ, ਹੱਲਾ ਵੀ ਕੱਢਿਆ ਜਾਣਾ ਹੈ, ਖਾਸ ਕਰਕੇ ਉਡੀਕ ਰਹਿੰਦੀ ਹੈ, ਨੀਲੀਆਂ ਬਾਣੇ ਵਾਲੀਆਂ ਫੌਜਾਂ ਪਹੁੰਚਦੀਆਂ ਨੇ, ਕੀ ਮਹਿਸੂਸ ਕਰਦੇ ਹੋ ਅੱਜ?
ਆਹ ਹਜੂਰ ਸਾਹਿਬ ਤੋਂ ਫੌਜਾਂ ਆਈਆਂ ਨੇ, ਹਜੂਰੀਏ ਫੌਜਾਂ ਮਹਾਰਾਜ ਦੇ, ਜਿਹੜੇ ਆਪਣੀ ਹਜੂਰ ਸਾਹਿਬ ਦੀ ਚਲਾਈ ਹੋਈ ਮਰਿਆਦਾ ਅਨੁਸਾਰ ਇੱਥੇ ਮਹੱਲਾ ਕੱਢਣਾ, ਹੁਣ ਹੱਲਾ ਵੀ ਬੋਲਣਾ ਆ। ਫੌਜਾਂ ਬੜੀਆਂ ਪਹੁੰਚੀਆਂ ਤੇ ਸਾਰੇ ਹਜੂਰ ਸਾਹਿਬ ਤੋਂ ਵੀ ਆਈਆਂ ਆ। ਹੁਣ ਅੱਧੇ ਘੰਟੇ ਤੱਕ ਹੱਲਾ ਕੱਢਣਾ ਤੇ ਭੱਜ ਕੇ ਬੱਸ ਸਟੈਂਡ ਨੂੰ ਜਾਣਾ। ਬਹੁਤ ਵਧੀਆ ਆਨੰਦ ਮੰਗਲ ਆ।
ਸੋ ਬਿਲਕੁਲ ਇਹ ਹੱਲਾ ਹਜੂਰ ਸਾਹਿਬ ਦੇ ਨਿਹੰਗ ਸਿੰਘਾਂ ਵੱਲੋਂ ਕੱਢਿਆ ਜਾਣਾ ਹੈ, ਜੋ ਅਲੱਗ-ਅਲੱਗ ਰਸਤਿਆਂ 'ਚੋਂ ਹੁੰਦਾ ਹੋਇਆ ਹਰਿਮੰਦਰ ਸਾਹਿਬ ਨੂੰ ਰਸਤਿਆਂ 'ਚੋਂ ਜਾਂਦਾ ਹੋਇਆ ਸਟੇਸ਼ਨ ਵੱਲ ਨੂੰ ਇਸ ਦੀ ਸਮਾਪਤੀ ਜਿਹੜੀ ਉਹ ਹੋਣੀ ਹੈ। ਉਸ ਤੋਂ ਬਾਅਦ ਇਹ ਹਜੂਰ ਸਿੰਘ ਦੇ ਜੋ ਸਿੰਘ ਪਹੁੰਚੇ ਨੇ ਇਸ ਜਗ੍ਹਾ ਤੇ, ਇਸੇ ਹੀ ਤਰੀਕੇ ਨਾਲ ਇਹ ਹੱਲਾ ਅੱਗੇ ਵਧਦਾ ਜਾਏਗਾ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਅਤੇ ਚਵਰ ਛੱਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਹੱਲਾ ਕੱਢਿਆ ਜਾਣਾ ਹੈ। ਸੋ ਉਹ ਵੀ ਤਸਵੀਰਾਂ ਤੁਹਾਨੂੰ ਰੁਕ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਆਜ਼ਾਦ ਦੇ ਨਾਲ ਸਿਮਰਦੀਪ ਸਿੰਘ, scroll Punjab ਟੀਵੀ, ਅੰਮ੍ਰਿਤਸਰ।